ਸੱਜਣੋ, ਬਠਿੰਡੇ ਖੜਾ ਬੀਬੀਆਂ ਵਾਲਾ ਰੋਡ ਤੇ ਨਾ ਇੱਕ ਸੁਖਮਣੀ ਹੈਂਡਲੂਮ ਆ। ਆਹ ਪਏ ਨੇ ਨਾ ਕੂਲਰ ਟੁੱਟੇ ਪੁਰਾਣੇ ਭੱਜੇ, ਦੇਖ ਸਕਦੇ ਤੁਸੀਂ ਪੰਜ ਪੰਜ ਹਜ਼ਾਰ ਦੇ ਕੱਟ ਰਹੇ ਨੇ। ਆਹ ਟੀਵੀ ਦਾ ਵੀ ਮੁੱਲ ਪੈਂਦਾ ਇੱਥੇ, ਜਿਹੜੇ ਘਰੇ ਆਪਾਂ ਛੁੱਟਦੇ ਰਹਿਣਾ ਬੇਫਾਲਤੂ। ਸਤਿ ਸ਼੍ਰੀ ਅਕਾਲ ਜੀ। ਤੇ ਪੁਰਾਣੇ ਸਮਾਨ ਚ ਆਜੋ ਇਧਰ, ਨਾਲ ਗੱਲਬਾਤ ਕਰਦੇ ਵੀ ਕੀ ਕੀ ਸਮਾਨ ਕੱਟ ਦੋਗੇ ਜੀ?
ਆਪਾਂ ਜੀ ਇਹ 'ਚ ਕੂਲਰ, ਫਰਿੱਜ, ਵਾਸ਼ਿੰਗ ਮਸ਼ੀਨ ਸੋਫਾ, ਅਲਮਾਰੀ, ਬੈੱਡ, ਗੱਦੇ, ਸਭ ਕੁਝ ਕਰ ਦਿੰਦੇ।
ਹੂੰ ਜੀ, ਹੂੰ ਮਤਲਬ ਕਿ ਇਹਨਾਂ ਦੀ ਕੰਡੀਸ਼ਨ ਜਮਾ ਕਿਵੇਂ ਵੀ ਹੋਵੇ ਖਰਾਬ?
ਹਾਂ ਜੀ, ਕਿਸ ਤਰ੍ਹਾਂ ਦੀ ਕੰਡੀਸ਼ਨ ਮਰਜ਼ੀ ਹੋਵੇ, ਉਸ ਤਰ੍ਹਾਂ ਦੀ ਆਪਾਂ ਸਮਾਨ ਕਰ ਦਾਂਗੇ ਪੁਰਾਣਾ।
ਜੀ ਠੀਕ ਹੈ। ਇਹ ਇਹਦੇ ਨਾਲ ਕੀ ਕੱਟ ਦੋਗੇ ਪੁਰਾਣੀ ਚੀਜ਼ ਜੀ?
ਇਹ 'ਚ ਕੋਈ ਟੀਵੀ ਹੋਵੇ, ਕੋਈ ਐਲ ਸੀ ਡੀ ਹੋਵੇ, ਇੱਕ ਚੀਜ਼ ਨਾਲ ਇੱਕ ਚੀਜ਼ ਕੱਟਾਂਗੇ, ਪੰਜ ਹਜ਼ਾਰ ਦੀ ਕੱਟਾਂਗੇ।
ਹੂੰ ਜੀ, ਇੱਕ ਚੀਜ਼ ਨਾਲ ਇੱਕ ਚੀਜ਼।
ਹਾਂਜੀ ਹਾਂ, ਉਹ ਪੰਜ ਹਜ਼ਾਰ ਦਾ ਕੱਟਿਆ ਹੋਇਆ ਜੀ ਆਪਣੇ ਕੋਲ।
ਜਿਹੜਾ ਬਾਹਰੇ ਟੀਵੀ ਪਿਆ ਉਹ ਉਹ ਕਿੰਨੇ ਦਾ ਕੱਟਾ? ਠੀਕ ਹੈ। ਐਲ ਸੀ ਡੀ ਮੰਨ ਲਓ ਫਿਰ ਕੰਪਨੀ ਦੇ ਕਿਹੜੀਆਂ ਦੀਆਂ ਕਿਹੜੀਆਂ ਹੋਣਗੀਆਂ ਜੀ?
ਆਪਣੇ ਕੋਲੇ ਸਮਾਰਟ ਪਲੱਸ ਆ ਜੀ, ਸੈਮਸੰਗ ਆ।
ਹੂੰ ਸਾਰਾ ਕੁਝ ਚੱਲੂ ਉਹਨਾਂ ਤੇ
ਹਾਂਜੀ, ਤੇਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਜੀ।
ਲੱਕੜ ਦੀ ਮਿਲ ਜੂਗੀ, ਲੋਹੇ ਦੀ ਮਿਲ ਜੂਗੀ।
ਹੂੰ ਦਿਖਾ ਦੇ ਵੀ ਮਿੱਤਰਾ ਨੇੜੋਂ ਅਲਮਾਰੀ। ਇਹ ਕਿੰਨੇ ਫੁੱਟ ਦੀ ਅਲਮਾਰੀ ਹੈ ਜੀ?
ਆ ਜੀ ਹੈਗੀ ਚਾਰ ਸੱਤ ਦੀ, ਇਹ 'ਚ ਪਾਰਟੀਕਲ ਬੋਰਡ ਲੱਗਿਆ ਹੁੰਦਾ ਸਾਰਾ ਜੀ।
ਹੂੰ ਤੇ ਇਹ ਕਿੰਨੇ ਦੀ ਪੈਂਦੀ ਹੈ ਅਲਮਾਰੀ?
ਆਹ ਅਲਮਾਰੀ ਤੇਰਾਂ ਹਜ਼ਾਰ ਦੀ।
ਇਹ ਕੱਟ ਕੇ ਕਿੰਨੇ ਦੀ ਰਹੇਗੀ ਫਿਰ ਇਹ ਨਾਲ?
ਜੇ ਆਪਾਂ ਲੋਹੇ ਦੀ ਅਲਮਾਰੀ ਕਟਾਵਾਂਗੇ ਜੀ, ਪੰਜ ਹਜ਼ਾਰ ਦੀ ਕੱਟੀ ਜਾਊਗੀ।
ਲੋ ਜੀ, ਬੈੱਡ ਦੇ ਪਹਿਲਾਂ ਕੁਆਲਿਟੀ ਦੱਸ ਦਿਓ ਪੰਦਰਾਂ ਹਜ਼ਾਰ ਵਾਲੇ ਦੀ ਕਿਵੇਂ ਆ?
ਆਪਣੇ ਕੋਲੇ ਜਿਵੇਂ ਬੈੱਡ ਆ ਜੀ, ਬੈੱਡ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਆ। ਉੱਨੀ, ਹਾਂ, ਉੱਨੀ ਐਮ ਐਮ ਬੋਰਡ ਲੱਗਾ ਸਾਰਾ ਜੀ।
ਉੱਨੀ ਐਮ ਐਮ ਮੰਨ ਲਾ ਅੱਜ ਕਹਿ ਸਕਦੇ ਆਪਾਂ ਗਾਹਕ ਵੀਰਾਂ ਨੂੰ ਪੂਰਾ ਟੌਪ ਦਾ ਹੁੰਦਾ।
ਹਾਂ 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 ਹਾਂਜੀ ਹਾਂਜੀ ਨੀਚੇ ਵੀ ਉੱਨੀ ਐਮ ਐਮ ਆ, ਉੱਪਰ ਵੀ ਉੱਨੀ ਐਮ ਐਮ ਆ, ਤੇ ਜਿਹੜੀ ਬੈਕ ਆ ਉਹਦੀ ਵੀ ਉੱਨੀ ਐਮ ਐਮ ਆ।
ਹੂੰ ਠੀਕ ਹੈ। ਇਹ ਕਿੰਨੇ ਤੋਂ ਸਟਾਰਟ ਹੋ ਜਾਂਦੇ ਨੇ?
ਆਹ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਆਪਣੇ ਕੋਲ।
ਹੂੰ ਤੇ ਫਿਰ ਜਿਹੜੇ ਬੈੱਡ ਆਪਾਂ ਨੂੰ ਤੀਹ ਸਾਲ, ਜਿਹੜੇ ਤੀਹ ਸਾਲ ਪੁਰਾਣੇ ਦਿੱਤੇ ਹੁੰਦੇ ਨੇ ਮਾਈਆਂ ਨੂੰ, ਆ
ਹਾਂਜੀ, ਪੁਰਾਣੇ ਬੈੱਡ ਆਪਾਂ ਪੰਜ ਹਜ਼ਾਰ ਦੇ ਕਰ ਦਾਂਗੇ ਜੀ। ਹਾਂਜੀ, ਆਹ ਸਾਰੇ ਪੰਦਰਾਂ ਹਜ਼ਾਰ ਦੀ।
ਆ ਵੀ ਪੰਦਰਾਂ ਹਜ਼ਾਰ ਦਾ ਬੈੱਡ ਨਹੀਂ, ਇਹ ਦਸ ਹਜ਼ਾਰ ਦਾ ਰਹਿ ਜੂ ਕੱਟ ਕੇ ਪੁਰਾਣਾ
ਹਾਂਜੀ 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 ਤੇ ਪੰਦਰਾਂ ਹਜ਼ਾਰ ਦੇ ਬੈੱਡ ਆ ਜੀ।
ਜੀ,
ਗੱਦੇ ਆਪਣੇ ਪਚਵੰਜਾ ਸੌ ਤੋਂ ਸਟਾਰਟਿੰਗ ਆ।
ਅਲੱਗ ਆ।
ਹਾਂਜੀ, ਉਹ ਪੁਰਾਣੇ ਗੱਦੇ ਆਪਾਂ ਦੋ ਹਜ਼ਾਰ ਦੇ ਕੱਟਾਂਗੇ।
ਠੀਕ ਆ। ਮੰਨ ਲਓ ਜੇ ਕੋਈ ਪਚਵੰਜਾ ਸੌ ਵਾਲਾ ਗੱਦਾ ਤਾਂ ਉਹ ਪੈਂਤੀ ਸੌ ਦੇ ਰਹਿ ਗਏ ਕੱਟ ਕੇ।
ਹਾਂਜੀ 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 ਇੱਕ ਚੀਜ਼ ਨਾਲ ਇੱਕ ਚੀਜ਼ ਕੱਟੀ ਜਾਊਗੀ।
ਤੇ ਇਹ ਕਿੰਨੇ ਸੀਟਰ ਨੇ ਸੋਫੇ ਤੁਹਾਡੇ ਕੋਲ?
ਸੋਫੇ ਦੇਖੋ ਜੀ, ਆਹ ਫਾਈਵ ਸੀਟਰ ਦਾ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ ਸੋਫੇ।
ਹਾਂ, ਨਹੀਂ ਇਹਨਾਂ 'ਚ ਬਹੁਤ ਓਲਾ ਜੀ, ਮੰਨ ਲਓ ਜਿਹੜਾ ਸਮਾਨ ਬਣਦਾ ਕਈ ਵਾਰੀ ਉਹ ਨਹੀਂ ਪਾਉਂਦੇ, ਫੋਮ ਨਹੀਂ ਪਾਉਂਦੇ।
ਨਹੀਂ ਨਹੀਂ, ਬਹੁਤ ਵਧੀਆ ਕੁਆਲਿਟੀ ਪਾਉਣੇ ਆ, ਫੋਮ ਪੂਰੀ ਵਧੀਆ ਪਾਉਣੇ ਕੰਪਨੀ ਦੀ, ਚਾਲੀ ਡੈਂਸੀ ਫੋਮ ਆ, ਕੋਈ ਦਿੱਕਤ ਨਹੀਂ ਆਉਂਦੀ ਜੀ ਸੀਟ ਦਬਣ ਦੀ ਕਿਸੇ ਤਰ੍ਹਾਂ ਦੀ।
ਹੂੰ ਹੂੰ ਜੀ। ਪੁਰਾਣਾ ਪੁਰਾਣਾ ਫਿਰ ਘਰੇ 'ਚ ਟੁੱਟਿਆ ਹੁੰਦਾ।
ਪੁਰਾਣਾ ਸੋਫਾ ਆਪਾਂ ਪੰਜ ਹਜ਼ਾਰ, ਪੀੜਾ ਸੈੱਟ ਹੋਵੇ ਭਾਵੇਂ ਸੋਫਾ ਹੋਵੇ, ਪੰਜ ਹਜ਼ਾਰ ਤੇ ਕਰ ਦਾਂਗੇ।
ਅੱਛਾ, ਜਿਹੜਾ ਉਹ ਪੀੜਾ ਸੈੱਟ ਜਿਹਾ ਵੀ ਹੁੰਦਾ।
ਹਾਂਜੀ, ਇੱਕ ਚੀਜ਼ ਕੱਟੀ ਜਾਊਗੀ ਪੰਜ ਹਜ਼ਾਰ।
ਠੀਕ ਹੈ।
ਕੰਪਨੀ ਸਾਰੀਆਂ ਪਈਆਂ ਜੀ ਆਪਣੇ ਕੋਲੇ, ਵੋਲਟਾਸ ਆ, ਗੋਦਰੇਜ ਆ, ਸੈਮਸੰਗ ਆ, ਐਲ ਜੀ ਆ, ਹਾਇਰ ਆ, ਲੋਇਡ ਆ, ਸਾਰੀ ਤਰ੍ਹਾਂ ਦੀ ਕੰਪਨੀ ਆਪਣੇ ਕੋਲ ਹੈਗੀ ਹੈ।
ਹੂੰ ਸੈਮਸੰਗ। ਹੂੰ ਛੋਟਾ ਛੋਟਾ। ਹਾਂ ਹੂੰ
ਤੇਰਾਂ ਹਜ਼ਾਰ ਤੋਂ ਆਪਣੀ ਵਾਸ਼ਿੰਗ ਮਸ਼ੀਨ ਸਟਾਰਟਿੰਗ ਆ, ਪੁਰਾਣੀ ਪੰਜ ਹਜ਼ਾਰ ਦੀ ਕੱਟੀ ਜਾਊਗੀ।
ਨਹੀਂ ਇਹਨਾਂ ਦੀ ਗਾਰੰਟੀ ਵੀ ਦਿਓਗੇ ਨਾਲ ਹੁੰਦੇ ਜੀ?
ਹਾਂਜੀ, ਇਹਦੀ ਕੰਪਨੀ ਦੀ ਜਿਹੜੀ ਗਾਰੰਟੀ ਹੈ, ਉਸ ਤਰ੍ਹਾਂ ਤੁਹਾਨੂੰ ਗਾਰੰਟੀ ਘਰੇ ਬੈਠੇ ਆਨਲਾਈਨ ਹੀ ਮਿਲ ਜਾਣੀ ਹੈ।
ਹੂੰ ਠੀਕ ਹੈ ਜੀ। ਫਰਿੱਜਾਂ ਦੇ ਵੀ ਤਾਂ ਹੂੰ ਡਬਲ ਡੋਰ ਵੀ ਪਏ ਨੇ।
ਫਰਿੱਜ ਵੀ ਹੈ, ਦੇਖੋ ਜੀ, ਸਾਰੇ ਤਰ੍ਹਾਂ ਦੀ ਵੈਰਾਈਟੀ ਪਈ ਹੈ, ਤੁਸੀਂ ਦੇ ਦੇ ਦੇਖੋ। ਹਾਂਜੀ, ਡਬਲ ਡੋਰ, ਸਿੰਗਲ ਡੋਰ, ਸਾਰੇ ਤਰ੍ਹਾਂ ਦੀ ਪਈ ਹੈ ਜੀ।
ਹੂੰ ਤੁਸੀਂ ਫਿਰ ਕੰਪਨੀ ਦੇ ਦਿੱਤਾ ਜਿਵੇਂ ਵਰਲਪੂਲ, ਗੋਦਰੇਜ, ਸੈਮਸੰਗ, ਸਾਰੇ ਤਰ੍ਹਾਂ ਦੇ ਲੈ ਜੀ।
ਹਾਂਜੀ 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 ਸਭ ਦੀ ਗਾਰੰਟੀ ਵਾਰੰਟੀ, ਸਭ ਦੀ ਗਾਰੰਟੀ ਵਾਰੰਟੀ ਹੈ।
ਜੀ ਹਿਸਾਬ ਕਿਤਾਬ
ਨਵਾਂ ਫਰਿੱਜ ਆਪਾਂ ਸੋਲਾਂ ਹਜ਼ਾਰ ਤੋਂ ਸਟਾਰਟਿੰਗ ਆ, ਪੁਰਾਣਾ ਆਪਣਾ ਪੰਜ ਹਜ਼ਾਰ ਦਾ ਕੱਟਿਆ ਜਾਊਗਾ।
ਜੀ। ਇਹ ਸਟਾਰਟਿੰਗ ਰੇਟ ਦੱਸ ਦਿਓ ਤੁਸੀਂ ਨਾਲ ਦੇ ਨਾਲ ਵੀ ਜਿਉਂ-ਜਿਉਂ ਬੰਦਾ ਵਧੀਆ ਲਊ ਉਸ ਹਿਸਾਬ ਨਾਲ ਉਹ ਚੀਜ਼ ਦੀ ਕੁਆਲਿਟੀ ਵੱਧ ਜੀ।
ਹਾਂਜੀ ਹਾਂਜੀ ਹਾਂ, ਉਹ ਰੇਟ ਅੱਗੇ ਵੱਧਦੇ ਜਾਣਗੇ। ਉਹ 'ਚ ਆਪਣੇ ਇੱਕ ਪੈਕੇਜ ਚੱਲਦਾ ਆਪਣੇ ਕੋਲੇ ਪੰਜਾਹ ਹਜ਼ਾਰ 'ਚ ਪੰਦਰਾਂ ਹਜ਼ਾਰ ਵਾਲੇ ਬੈੱਡ,
ਹੂੰ ਪੰਦਰਾਂ ਹਜ਼ਾਰ ਵਾਲੇ ਬੈੱਡ ਜੀ।
ਸੱਤ ਹਜ਼ਾਰ ਵਾਲੇ ਗੱਦੇ ਦੇਵਾਂਗੇ ਨਾਲ ਜੀ। ਤੇਈ ਹਜ਼ਾਰ ਵਾਲਾ ਸੋਫਾ ਵਿਦ ਟੇਬਲ, ਨਾਲ ਤੇਰਾਂ ਹਜ਼ਾਰ ਦੀ ਲੱਕੜ ਦੀ ਅਲਮਾਰੀ।
ਹੂੰ ਅੱਛਾ, ਵਧੀਆ ਵੱਡੀ।
ਹਾਂ, ਵਧੀਆ ਵੱਡੀ ਅਲਮਾਰੀ ਜਿਹੜੀ ਤੁਹਾਨੂੰ ਦਿਖਾਈ ਹੈ, ਨਾਲ ਗੱਦੇ, ਨਾਲ ਪ੍ਰੈਸ ਟੇਬਲ।
ਠੀਕ ਹੈ, ਗੱਦੇ ਵੀ ਨਾਲ। ਹੂੰ ਪ੍ਰੈਸ ਟੇਬਲ ਨਾਲ।
ਹਾਂ, ਪੰਜਾਹ ਹਜ਼ਾਰ ਰੁਪਏ ਦਾ ਸਮਾਨ ਆ, ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਮੰਨ ਲਾ ਪੂਰਾ ਪੈਕਿੰਗ ਹੋ ਗਿਆ।
ਹਾਂ, ਪੰਜਾਹ ਹਜ਼ਾਰ ਦਾ ਸਮਾਨ ਆ, ਪੈਂਹਠ ਹਜ਼ਾਰ ਤੱਕ ਅਲੱਗ ਅਲੱਗ ਸਮਾਨ ਹੈ।
ਜੇ ਇਕੱਲਾ ਇਕੱਲਾ ਸਮਾਨ ਲੈਣਾ ਹੋਵੇ ਕਿੰਨੇ ਤੱਕ ਪੈ ਜੂ ਜੀ? ਠੀਕ ਆ, ਮੰਨ ਲਓ ਪੰਦਰਾਂ ਹਜ਼ਾਰ ਦਾ ਫਾਇਦਾ ਕਰ ਰਹੇ ਹਾਂ।
ਹਾਂਜੀ ਹਾਂਜੀ।
ਠੀਕ ਹੈ, ਕਿੱਥੇ ਜੇ ਮੰਨ ਲਓ ਲੋਕੇਸ਼ਨ ਆਪਣੀ ਜੇ ਕਹਿ ਸਕਦੇ ਹਾਂ
ਆਪਣੀ ਲੋਕੇਸ਼ਨ ਹੈਗੀ ਹੈ ਬੀਬੀ ਵਾਲਾ ਰੋਡ ਤੇ ਜੀ, ਡੀਏਵੀ ਸਕੂਲ ਦੇ ਸਾਹਮਣੇ, ਸੁਖਮਨੀ ਹੈਂਡਲੂਮ।
ਜੀ? ਜੀ ਜੀ। ਲੈ ਵੀ ਸੱਜਣੋ, ਵੀਡੀਓ ਕਰ ਦਿਓ ਸ਼ੇਅਰ, ਨੰਬਰਾਂ ਤੇ ਕਰ ਲਓ ਸੰਪਰਕ। ਸੋਹਣਾ ਕੰਮ ਆ ਬਾਈਆਂ ਦਾ, ਬਠਿੰਡੇ ਦੇ ਨੇੜੇ ਤੇੜੇ ਪੰਜਾਹ ਪਿੰਡ ਵਾਲੇ ਸੰਪਰਕ ਕਰ ਲਿਓ। ਇੱਥੋਂ ਨਾ ਫਰਨੀਚਰ ਦਾ ਸਾਰਾ ਸਮਾਨ, ਸੋਫਾ, ਪੇਟੀ, ਅਲਮਾਰੀ, ਬੈੱਡ, ਵਾਸ਼ਿੰਗ ਮਸ਼ੀਨ ਤੇ ਇਲੈਕਟ੍ਰੋਨਿਕ ਸਮਾਨ ਜਾਂ ਫਰਿੱਜ ਵਰਗਾ ਮਿਲਣਗੇ ਸਸਤੇ ਰੇਟ ਤੇ, ਪੁਰਾਣਾ ਸਮਾਨ ਕੱਟਿਆਂ ਦਾ। ਧੰਨਵਾਦ ਜੀ।